ਸਮੇਤ ਸਕੂਲ ਵਿਦ ਪੋਸਟ ਸਿੱਖਿਆ ਵਿਭਾਗ ਦੇ ਵਿੱਚ ਮਰਜ ਹੋ ਸਕਦੇ ਨੇ।
ਹਾਂਜੀ। Sunam news live ਦੇਖਦੇ ਦਰਸ਼ਕਾਂ ਦਾ ਸਵਾਗਤ ਹੈ।
ਅਧਿਆਪਕ ਨੇ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ABCD ਸਰਕਾਰ ਦੀ ਮਰਜ਼ੀ ਸੀਗੀ।
ਅੱਜ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਵੱਲੋਂ, ਪੰਜਾਬ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਕੈਪਟਨ ਮੰਤਰੀ ਅਮਨ ਅਰੋੜਾ ਦੀ ਕੋਠੀ ਵਿੱਚ।
ਵਿਭਾਗ ਦੇ ਵਿੱਚ
ਤੁਸੀਂ ਦੇਖ ਰਹੇ ਹੋ, ਹੁਣ ਇੱਥੇ ਪੁਲ ਦੇ ਉੱਤੇ ਬੈਠੇ ਨੇ ਸਾਰੇ। ਇਹਨਾਂ ਨੇ ਰੋਡ ਜਾਮ ਕਰ ਰੱਖੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਸੰਘਰਸ਼ ਕਰ ਰਹੇ ਹਨ। ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ।
ਤਨਖਾਹ ਸਾਡੀ ਕਟੌਤੀ
ਆਹ ਦੇਖੋ, ਝਾੜੂ ਰੱਖ ਰੱਖੇ ਨੇ, ਆਹ ਝਾੜੂ ਇੱਥੇ ਰੱਖ ਰੱਖੇ ਨੇ ਇਹਨਾਂ ਨੇ, ਛੋਟੇ ਛੋਟੇ ਝਾੜੂ ਬਣਾ ਕੇ ਝਾੜੂ ਵਾਲੀ ਸਰਕਾਰ ਕਹਿੰਦੇ ਨੇ ਵੀ ਜਿਹੜਾ ਹਰਾ ਪੈਨ ਹੈ ਉਹ ਨਹੀਂ ਚੱਲਿਆ ਹੈਗਾ ਹਜੇ। ਤੁਸੀਂ ਦੇਖ ਰਹੇ ਹੋ, ਝਾੜੂ ਹੱਥ 'ਚ ਫੜ ਕੇ ਪ੍ਰਦਰਸ਼ਨ ਕਰ ਰਹੇ ਨੇ।
ਇੱਥੇ ਆ ਕੇ ਕੀ ਫਿੱਕਾ ਲੱਗਦਾ ਹੈਗਾ? ਜਾਂ ਤਾਂ ਉਹਨਾਂ ਮੂਹਰੇ ਉਦਾਹਰਨਾਂ ਹੋਣ। ਆਹੀ ਜਿਹੜਾ ਪੰਜਾਬ ਦਾ ਮੀਤ ਆਪਣਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਹੋਇਆ ਹੈਗਾ ਹਰਜੋਤ ਬੈਂਸ ਆ, ਜਿਹੜਾ ਉਹ ਆਪਣਾ ਕਹਿੰਦਾ ਹੁੰਦਾ ਸੀ, ਮੈਂ ਇੱਕ ਸਾਇੰਸ ਮਾਸਟਰ ਦਾ ਮੁੰਡਾ, ਮੇਰਾ ਡੈਡੀ ਅਧਿਆਪਕ ਰਿਹਾ ਹੈਗਾ। ਇਹਨਾਂ ਦੀਆਂ ਕਹਿੰਦਾ ਮੈਂ ਸਮੱਸਿਆਵਾਂ ਜੇ ਮੈਂ ਨਹੀਂ ਸਮਝੂਗਾ, ਹੋਰ ਕੌਣ ਸਮਝੂਗਾ?
ਲਗਾਤਾਰ ਜਾਰੀ ਹੈ।
ਉਹਦੇ ਮਤਲਬ ਜਿਹੜਾ ਭੰਡ ਕਿਸਮ ਦਾ ਬੰਦਾ ਭੱਜ ਪਿਆ ਤਾਂ ਆਪਣੀ ਗਲਤੀ ਹੋ ਗਈ। ਕਿੰਨੇ ਕੰਪਿਊਟਰ ਅਧਿਆਪਕਾਂ ਦਾ ਨੁਕਸਾਨ ਹੋਇਆਗਾ, ਕਿੰਨਿਆਂ ਦਾ ਨੁਕਸਾਨ ਹੋਇਆਗਾ, ਪਰ ਕਿਸੇ ਦੇ ਜਿਹੜਾ ਪਰਿਵਾਰ ਆ ਉਹਨੂੰ ਨੌਕਰੀ ਨਹੀਂ ਮਿਲੀ, ਕੋਈ ਏਡ ਨਹੀਂ ਦਿੱਤੀ ਸਰਕਾਰ ਨੇ। ਇਹਨਾਂ ਦੇ ਸਾਹਮਣੇ ਇਹਨਾਂ ਨੂੰ ਦਿਖ ਨਹੀਂ ਰਿਹਾ ਵੀ ਇਹ ਵੀ ਅਸੀਂ ਕਰ ਕੀ ਰਹੇ ਹਾਂਗੇ ਅਸੀਂ। ਇਹ ਜੇ ਭਗਵੰਤ ਮਾਨ ਨੂੰ ਇਸ ਤਰ੍ਹਾਂ ਨਾ ਵੀ ਜੇ ਮੋਦੀ ਕਹਿੰਦਾ ਗਾ ਵੀ ਪੱਕੀ ਨੌਕਰੀ ਨਹੀਂ ਦੇਣੀ ਕਿਸੇ ਨੂੰ, ਪੱਕਾ ਨਹੀਂ ਕਰਨਾ, ਜਿਹੜਾ ਪਾਲਿਸੀ ਮੈਟਰ ਸੈਂਟਰ ਦੇ ਵਿੱਚ ਬਣਿਆ ਹੋਇਆ ਹੈਗਾ, ਖਰੜਾ ਪਿਆ ਗਾ, ਉਹ ਪਾਲਿਸੀ ਮੈਟਰ ਵੀ ਉਹਨੂੰ ਤਾਂ ਕਿਸਾਨਾਂ ਨੇ ਨਾਸੀ ਧੂੰਆਂ ਲਿਆਂਦਾ ਪਿਆ ਗਾ ਬੀਜੇਪੀ ਦੇ ਤਾਂ।
ਲਾਈਵ ਤੁਸੀਂ ਦੇਖ ਰਹੇ ਹੋ।
ਇਹ ਵੀ ਬੀਜੇਪੀ ਦੀ ਤਰਜ਼ ਤੇ ਚੱਲ ਰਹੇ। ਜਿਹੜਾ ਮਨੀਸ਼ ਸਿਸੋਦੀਆ, ਉਹਨੂੰ ਬੀਜੇਪੀ ਨੇ ਇਹ ਸਾਰੀਆਂ ਗਿਣੀਆਂ ਮਿਣੀਆਂ ਇਹਨਾਂ ਦੀਆਂ।
ਝਾੜੂ ਫੜ ਕੇ ਹੱਥ 'ਚ। ਦੇਖ ਲਓ, ਝਾੜੂ ਫੜ ਕੇ ਹੱਥ 'ਚ ਸੰਘਰਸ਼ ਕਰ ਰਹੇ ਹਨ।
ਕੋਈ ਉੱਥੇ ਕੋਈ ਐ ਨਹੀਂ ਵੀ ਉਹਨੂੰ
ਕਿ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਹਰਾ ਪੈਨ ਚੱਲੂਗਾ, ਸਾਨੂੰ ਨੌਕਰੀਆਂ ਮਿਲਣਗੀਆਂ।
ਇਹਨਾਂ ਦੇ ਆਪ ਹੀ ਬੰਦੇ ਰਹਿ ਗਏ। ਵਿਰੋਧੀ ਧਿਰ ਕੀ ਕਰਦੀ ਹੈ ਜੀ?
ਮਿਲਣ ਵਾਸਤੇ
ਪਾਰਲੀਮੈਂਟ ਆਪਣੀ ਵਿਧਾਨ ਸਭਾ ਦੇ ਵਿੱਚ ਕਿੱਧਰ ਗਏ ਵੀ ਕਾਂਗਰਸੀ ਜਿਹੜੇ ਮਤਲਬ ਇੰਨੇ ਜਿਤਾਏ ਨੇ, ਕਿੱਧਰ ਭੱਗ ਗਏ ਉਹ?
ਜਿਤਾਇਆ ਸੀ।
ਕੋਈ ਆਇਆ? ਮੈਨੂੰ ਤਾਂ ਨਹੀਂ ਲੱਗਦਾ ਹੈਗਾ ਵੀ ਉੱਥੇ ਸੰਗਰੂਰ ਆਪਣਾ ਟੈਂਟ ਦੇ ਵਿੱਚ ਕੋਈ ਆਇਆਗਾ ਕਾਂਗਰਸੀ ਕੋਈ। ਆਦਾ ਨਾਰਾ ਮਾਰਨਾ ਕੀ ਕਰਦੇ ਨੇ? ਵਿਰੋਧੀ ਧਿਰ ਤਾਂ ਆਪਾਂ ਗੇ।
ਇਹ ਲਾਈਵ
ਆਮ ਆਦਮੀ ਪਾਰਟੀ ਜੇ ਸਰਕਾਰ ਆਮ ਆਦਮੀ ਪਾਰਟੀ ਦੀ ਆ ਤਾਂ ਵਿਰੋਧੀ ਧਿਰ ਆਪਾਂ ਬੈਠੇ ਹਾਂ, ਤੁਸੀਂ ਲੋਕ ਹੋ। ਖਨੌਰੀ ਜਾਂ ਸ਼ੰਭੂ ਬਾਰਡਰ ਤੇ ਕਿਸਾਨ ਵਿਰੋਧੀ ਧਿਰ ਦਾ ਕੰਮ ਕਰ ਰਹੇ ਨੇ, ਪੰਜਾਬ ਦਾ ਮੁਲਾਜ਼ਮ ਵਰਗ ਵਿਰੋਧੀ ਧਿਰ ਦਾ ਕੰਮ ਕਰ ਰਿਹਾ, ਤੇ ਬਾਕੀ ਜਿਹੜੇ ਜਹਾਂ ਨੀਲੀਆਂ ਚਿੱਟੀਆਂ ਪੱਗਾਂ ਵਾਲੇ ਜਿਹੜੇ ਬੰਦੇ ਜਿਤਾਏ ਹੋਏ ਨੇ, ਦੋ ਤਾਂ ਅਕਾਲੀ ਦਲ ਦੇ ਨੇ, ਕਦੇ ਕੋਈ ਦੇਖਿਆ ਆਹਦਾ ਨਾਰਾ ਮਾਰਦਾ?
ਆਪਦੀਆਂ ਤਨਖਾਹਾਂ ਇਹਨਾਂ ਨੇ 2-2, 2 ਲੱਖ 70, ਆਪਣਾ 17-17, 18-18 ਹਜ਼ਾਰ ਕਰ ਲਈਆਂ, 2 ਲੱਖ ਤੋਂ ਉੱਪਰ ਵਧਾ ਲਈਆਂ। ਉਦੋਂ ਦਾ ਕੋਈ ਇਹਨਾਂ ਨੂੰ ਆਇਆ ਨਹੀਂ ਵੀ ਅਸੀਂ ਇਹਨਾਂ ਦੀ।
ਹਾਂਜੀ, ਅੱਜ ਤੁਸੀਂ ਆਪਣਾ ਨਾਮ ਜੀ?
ਪਰਮਵੀਰ ਸਿੰਘ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ।
ਅੱਜ ਉਹਨੇ ਧਰਨਾ ਦਿੱਤਾ ਸੁਨਾਮ ਦੇ ਵਿੱਚ, ਵੀ ਕੀ ਕੀ ਮੰਗਾਂ ਨੇ, ਕੀ ਕੀ ਤੁਹਾਡਾ ਰਹਿੰਦੀਆਂ ਮੰਗਾਂ ਮੰਗਣ ਵਾਲੀਆਂ?
ਹਾਂਜੀ, ਦੇਖੋ, ਮੰਗਾਂ ਸਾਡੀਆਂ ਉਹੀ ਨੇ ਜੋ 20 ਸਾਲ ਪੁਰਾਣੀਆਂ ਸੀ। ਸਾਨੂੰ ਸਿੱਖਿਆ ਵਿਭਾਗ ਦੇ ਅਧੀਨ ਇੱਕੋ ਇੱਕ ਮੰਗ ਹੈ, ਸਾਨੂੰ ਸਿੱਖਿਆ ਵਿਭਾਗ ਅਧੀਨ ਮਰਜ ਕੀਤਾ ਜਾਵੇ, ਠੀਕ ਹੈ। ਇਹ ਮੰਗ ਵੀ ਉਹੀ ਹੈ ਜਿਹੜੀ ਸਾਡੀ ਮੰਗ ਆਲਰੇਡੀ ਕੇਜਰੀਵਾਲ, ਭਗਵੰਤ ਮਾਨ ਤੇ ਅਮਨ ਅਰੋੜਾ ਜੀ ਨੇ ਮੰਨੀ ਹੋਈ ਹੈ ਪਹਿਲਾਂ, ਠੀਕ ਹੈ। ਹੁਣ ਸਾਡੀ ਮੀਟਿੰਗ ਹੈ 19 ਦਸੰਬਰ ਨੂੰ ਅਮਨ ਅਰੋੜਾ ਜੀ ਨਾਲ ਹੋਈ ਸੀ। ਉਸ ਦੇ ਵਿੱਚ ਉਹ ਸਾਡੀਆਂ ਮੰਗਾਂ ਨੂੰ ਜਾਇਜ਼ ਠਹਿਰਾਉਂਦੇ ਹੋਏ ਉਹਨਾਂ ਨੇ 24 ਤੇ 25 ਤਰੀਕ ਨੂੰ ਮੀਟਿੰਗ ਕਰਨ ਲਈ ਕਿਹਾ ਸੀ। ਕਹਿੰਦੇ ਮੈਂ ਤੁਹਾਡੀ ਮੀਟਿੰਗ ਹੈ ਜਿਹੜੀ ਵਿੱਤ ਮੰਤਰੀ ਪੰਜਾਬ ਨਾਲ ਕਰਵਾਉਂਗਾ, ਪਰ ਸਾਡੀ ਕੋਈ ਮੀਟਿੰਗ ਨਹੀਂ ਹੋਈ। ਹੁਣ 7 ਤਰੀਕ ਨੂੰ ਵਿੱਤ ਮੰਤਰੀ ਪੰਜਾਬ ਨਾਲ ਸਾਡੀ ਮੀਟਿੰਗ ਹੋਈ, ਉਸ ਦੇ ਵਿੱਚ ਸਹਿਮਤੀ ਬਣੀ ਸੀ, ਉਸ ਦਾ ਪੱਤਰ ਜਾਰੀ ਕਰਨਾ ਸੀ, ਜੋ ਕਿ ਹਾਲੇ ਤੱਕ ਪੱਤਰ ਜਾਰੀ ਨਹੀਂ ਹੋਇਆ। ਇਸ ਲਈ ਅਸੀਂ ਸੁਨਾਮ ਦੇ ਲੋਕਾਂ ਅਤੇ ਅਮਨ ਅਰੋੜਾ ਜੀ ਲਵੇ ਆ ਕੇ ਆਪਣੀ ਮੰਗ ਰੱਖਣ ਆਏ ਹਾਂ, ਉਹਨਾਂ ਨੂੰ ਸਾਡੀਆਂ ਦੁੱਖ ਸੁਣਾਉਣ ਆਏ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਆ ਕੇ ਸਾਡਾ ਦੁੱਖ ਹੈ ਜਿਹੜਾ ਉਹ ਸੁਣਨ।
ਤੇ ਬਾਕੀ ਅੱਜ ਦਾ ਹੈ ਨਹੀਂ ਜੀ ਇੱਥੇ ਕੋਠੀ ਦੇ ਮੂਹਰੇ ਜਾਓਗੇ ਤੁਸੀਂ?
ਦੇਖੋ ਜੀ, ਦੇਖੋ ਜੀ, ਗੱਲ ਇਹ ਹੈ, ਸਾਡੇ ਵੱਲੋਂ ਪਹਿਲਾਂ ਸੁਨੇਹਾ ਦੇ ਕੇ ਇੱਥੇ ਆਇਆ ਜਾ ਰਿਹਾ ਹੈ।
ਇੱਥੇ ਲਾਓਗੇ ਧਰਨਾ?
ਇੱਥੇ ਹੈ ਚਾਹੇ ਅਨੰਦਪੁਰ ਸਾਹਿਬ ਗਏ ਸੀ, ਪਰ ਅਸੀਂ ਜਦ 4-5 ਦਿਨ ਪਹਿਲਾਂ ਸੁਨੇਹਾ ਦੇਤਾ ਵੀ ਅਸੀਂ ਤੁਹਾਡੇ ਘਰ ਆ ਰਹੇ ਹਾਂ, ਤਾਂ ਸਾਨੂੰ ਆਸ ਸੀ ਕਿ ਅਮਨ ਅਰੋੜਾ ਜੀ ਇੱਥੇ ਹੀ ਰਹਿਣਗੇ ਤੇ ਲੋਕਾਂ ਦੇ ਵਿੱਚੋਂ ਚੁਣੇ ਹੋਏ ਨੇਤਾ ਨੇ ਇਹ, ਤੇ ਇਸ ਕਰਕੇ ਲੋਕਾਂ ਦੀ ਗੱਲ ਸੁਣਨ ਜ਼ਰੂਰ ਆਉਣਗੇ। ਜੋ ਕਿ ਅੱਜ ਜੇ ਉਹ ਇੱਧਰ ਉੱਧਰ ਚਲੇ ਗਏ ਤਾਂ ਇਹਨੂੰ ਇਹੀ ਸਮਝਿਆ ਜਾਊਗਾ ਕਿ ਉਹ ਸਾਡੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੇ।
ਠੀਕ ਹੈ, thank you. ਅੱਜ ਕਿੰਨੇ ਚਿਰ ਦਾ ਧਰਨਾ ਲਾਓਗੇ ਜੀ?
ਦੇਖੋ ਜੀ, ਇੱਥੋਂ ਅਸੀਂ ਇਕੱਠੇ ਹੋ ਕੇ ਅਮਨ ਅਰੋੜਾ ਜੀ ਦੇ ਘਰ ਵੱਲ ਨੂੰ ਮਾਰਚ ਕਰਾਂਗੇ ਤੇ ਉੱਥੇ ਜਾ ਕੇ ਉਹਨਾਂ ਦੇ ਲਵੇ ਅਸੀਂ ਆਪਣੀਆਂ ਮੰਗ ਹੈ ਜਿਹੜੀ ਪੂਰੀ ਕਰਨ ਦੀ ਆਸ ਦੇ ਨਾਲ ਅਸੀਂ ਉਹਨਾਂ ਦੇ ਘਰ ਵੱਲ ਨੂੰ ਕੂਚ ਕਰਾਂਗੇ।
ਠੀਕ ਹੈ। ਦੇਖ ਲਓ ਲਾਈਵ ਤੇ ਰਾਹੀਂ ਤੁਸੀਂ
ਗੱਲ ਦੱਸਦੇ ਨੇ, ਤੁਸੀਂ ਆਪਦੀ ਕੈਬਨਿਟ ਦੇ ਵਿੱਚ ਗੱਲ ਕਿਉਂ
ਗੱਲਬਾਤ ਕਰਾਂਗੇ ਹੋਰ ਵੀ।
ਕਿੰਨੇ ਦਿਨ ਹੋ ਗਏ ਮੁੰਡਾ
ਨਹੀਂ ਮੈਡਮ ਜੀ, ਅੱਜ ਤੁਸੀਂ ਧਰਨਾ ਦਿੱਤਾ ਕੰਪਿਊਟਰ ਅਧਿਆਪਕਾਂ ਨੇ, ਕੀ ਕੀ ਮੰਗਾਂ ਨੇ, ਕੀ ਕੀ ਤੁਹਾਡੀ ਰਹਿਣਗੀਆਂ ਮੰਗਾਂ ਗਾਹਾਂ ਨੂੰ, ਕੀ ਅੱਜ ਕੋਈ ਉਹ ਦਿਓਗੇ ਮੰਤਰੀ ਨੂੰ ਕੁਛ?
ਹਾਂਜੀ, ਮੇਰਾ ਨਾਮ ਬਬਲੀਨ ਕੌਰ ਹੈ, ਮੈਂ ਕੰਪਿਊਟਰ ਅਧਿਆਪਕ ਹਾਂ। ਸਾਡਾ ਧਰਨਾ ਸੰਗਰੂਰ ਵਿਖੇ ਭੁੱਖ ਹੜਤਾਲ ਦਾ 1 ਸਤੰਬਰ 2024 ਤੋਂ ਚੱਲ ਰਿਹਾ ਹੈ। ਸਾਡੀ ਮੁੱਖ ਮੰਗਾਂ ਨੇ ਸਿੱਖਿਆ ਡਿਪਾਰਟਮੈਂਟ ਵਿੱਚ ਮਰਜਿੰਗ, ਸਾਡਾ ਡੀਏ ਰੋਕਾ ਗਿਆ ਆਪ ਸਰਕਾਰ ਵੱਲੋਂ। ਦੂਜਾ, ਸਾਨੂੰ ਸਾਡਾ ਸੀਐਸਆਰ ਰੂਲਸ ਨਾ ਅਪਲਾਈ ਕੀਤੇ ਗਏ। ਇਹ ਜਿਹੜੇ ਰੂਲਸ ਨੇ, ਸਾਡੇ ਆਰਡਰਸ ਵਿੱਚ ਨੋਟੀਫਾਈਡ ਨੇ। ਰਾਜਪਾਲ ਜੀ ਦੇ ਹਸਤਾਖਰ ਵਜੋਂ 2011 ਵਿੱਚ ਸਾਡੇ ਆਰਡਰ ਤੇ ਬਕਾਇਦਾ ਲਿਖਿਆ ਹੋਇਆ ਸਾਡੇ ਉੱਪਰ ਸੀਐਸਆਰ ਰੂਲਸ ਪੰਜਾਬ ਦੇ ਅਪਲਾਈ ਕੀਤੇ ਜਾਣਗੇ। ਪਰ ਇੰਨੇ ਸਾਲਾਂ ਦੇ ਬਾਵਜੂਦ ਵੀ ਦੇਖੋ, ਅਸੀਂ ਸੜਕਾਂ ਤੇ ਰੁੱਲ ਰਹੇ ਹਾਂ, ਅਜੇ ਤੱਕ ਉਹ ਸੀਐਸਆਰ ਰੂਲਸ ਇੰਪਲੀਮੈਂਟ ਨਾ ਕੀਤੇ ਗਏ, ਜਿਸ ਵਜ੍ਹਾ ਨਾਲ ਸਾਡੇ ਉੱਤੇ ਕੋਈ ਬੈਨੀਫਿਟ ਨਹੀਂ ਮਿਲਦਾ, ਜਿਵੇਂ ਕਿ ਮੈਡੀਕਲ ਬੈਨੀਫਿਟਸ ਹੋ ਗਏ, ਕੋਈ ਪ੍ਰਮੋਸ਼ਨ ਸਾਡੀ ਨਹੀਂ ਹੁੰਦੀ। ਅਸੀਂ ਐਡੀ ਵਧੀਆ ਪੜ੍ਹਾਈਆਂ ਕਰਕੇ, ਐਮਸੀਏ ਕਰਕੇ ਨੌਕਰੀਆਂ 'ਚ ਆਏ ਹਾਂ। ਸਿੱਖਿਆ ਕ੍ਰਾਂਤੀ, ਟੈਕਨੋਲੋਜੀ ਕ੍ਰਾਂਤੀ ਅਸੀਂ ਸਰਕਾਰੀ ਸਕੂਲਾਂ 'ਚ ਲੈ ਕੇ ਆਏ ਹਾਂ। ਉਹ ਵਰਗ ਨੂੰ ਅਸੀਂ ਪੜ੍ਹਾਉਂਦੇ ਹਾਂ ਜੋ ਕਿ ਬਿਲਕੁਲ ਵੀ ਪੈਸੇ ਨਹੀਂ ਦੇ ਸਕਦੇ ਫੀਸਾਂ ਦੇ ਮਾਮਲੇ ਦੇਖਿਆ ਜਾਵੇ ਤਾਂ ਬਹੁਤ ਹੀ ਨੀਚਲਾ ਵਰਗ। ਅਸੀਂ ਪਿਆਰ ਨਾਲ ਉਹਨਾਂ ਨੂੰ ਵੈਬਸਾਈਟ ਪੜ੍ਹਵਾਉਂਦੇ ਹਾਂ, ਅਸੀਂ ਐਪਸ ਬਣਵਾਉਂਦੇ ਹਾਂ, ਪਰ ਫਿਰ ਵੀ ਕੁਆਲਿਟੀ ਐਜੂਕੇਸ਼ਨ ਦਾ ਨਾਮ ਦੇਣ ਵਾਲੀ ਐਡੀ ਵੱਡੀ ਆਮ ਆਦਮੀ ਪਾਰਟੀ ਉਹ ਬਿਲਕੁਲ ਵੀ ਨਹੀਂ ਦੇਖਦੀ ਕਿ ਕੰਪਿਊਟਰ ਅਧਿਆਪਕ ਕਿਸ ਹੱਦ ਤੱਕ ਹਤਾਸ਼ ਹੋ ਚੁੱਕੇ ਨੇ।
ਠੀਕ ਹੈ।
ਇੱਕ ਹੋਰ ਇਹਨਾਂ ਨੇ ਜਿਹੜਾ ਸਾਡੇ ਨਾਲ ਧੱਕਾ ਕੀਤਾ ਇਸ ਸਰਕਾਰ ਨੇ, ਇਹਦੇ ਸਰਕਾਰ ਨੇ ਬਣਨ ਤੋਂ ਪਹਿਲਾਂ ਸਾਨੂੰ ਇਹ ਕਿਹਾ ਸੀ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਇਹਨਾਂ ਨੂੰ ਆਉਂਦੇ ਹੀ ਅਸੀਂ ਪੂਰਾ ਪੂਰਾ ਕਰਾਂਗੇ। ਪਰ ਇਸ ਸਰਕਾਰ ਨੇ ਕੀ ਕਰਿਆ? ਆਉਂਦੇ ਹੀ ਸਾਡੇ ਜਿਹੜੇ ਆਰਡਰਾਂ ਦੇ ਵਿੱਚ ਪੰਜਾਬ ਸਿਵਲ ਸਰਵਿਸਿਜ਼ ਨਿਯਮ ਜਿਹੜੇ ਸਾਨੂੰ ਲਾਗੂ ਕੀਤੇ ਹੋਏ ਸੀ, ਉਹਨਾਂ ਦੇ ਬਰਾਬਰ ਇੱਕ ਨਵੇਂ ਸੀਐਸਆਰ ਰੂਲ ਤਿਆਰ ਕਰਕੇ ਸਾਡੇ ਉੱਪਰ ਥੋਪੇ ਜਾ ਰਹੇ ਨੇ ਤੇ ਸਾਡੀ 20 ਸਾਲ ਦੀ ਸਰਵਿਸ ਹੈ ਜਿਹੜੀ ਨੂੰ ਖਤਮ ਕੀਤਾ ਜਾ ਰਿਹਾ ਹੈ। ਇਹਦੇ ਵਿਰੋਧ ਦੇ ਵਿੱਚ ਹੀ ਸਾਡੇ ਸਾਥੀ ਜਿਹੜੇ ਨੇ ਪਿਛਲੇ 20 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਅੱਜ ਅਸੀਂ ਇਸ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਨੂੰ ਇਹ ਦੱਸਣ ਆਏ ਆ ਵੀ ਜੇ ਸਾਡੇ ਸਾਥੀਆਂ ਨੂੰ ਕਿਸੇ ਨੂੰ ਕੁਝ ਹੋ ਜਾਂਦਾ ਹੈ, ਤਾਂ ਅਸੀਂ ਆਮ ਆਦਮੀ ਪਾਰਟੀ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਮੰਤਰੀ ਨੂੰ ਕਿਤੇ ਵੀ ਕੋਈ ਵੀ ਜਨਤਕ ਜਿਹੜੀ ਰੈਲੀ ਜਾਂ ਫੰਕਸ਼ਨ ਕਰਨ ਨਹੀਂ ਦੇਵਾਂਗੇ। ਜੇ ਸਾਡਾ ਹੋ ਸਕਿਆ ਤਾਂ ਅਸੀਂ ਦਿੱਲੀ ਵੀ ਪਹੁੰਚਾਂਗੇ।
ਠੀਕ ਹੈ, thank
ਹਾਂਜੀ, ਜਿਹੜੇ ਆਪਣੇ ਮੈਂ ਸੀਮਾ ਰਾਣੀ, ਡਿਸਟ੍ਰਿਕਟ ਪਟਿਆਲਾ ਤੋਂ, ਤੇ ਜਿਹੜੇ ਆਪਣੇ ਕਈ ਕੰਪਿਊਟਰ ਫੈਕਲਟੀ ਜਿਨ੍ਹਾਂ ਦੀ ਜੌਬ ਕਰਦੇ ਸਮੇਂ ਜਾਂ ਕਰੋਨਾ ਡਿਊਟੀ ਦੌਰਾਨ ਡੈਥ ਹੋ ਗਈਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਵੀ ਮਦਦ ਨਹੀਂ ਮਿਲਦੀ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਰਕਾਰ ਕੋਈ ਨਾ ਕੋਈ ਪਿੱਛੇ ਰੁਜ਼ਗਾਰ ਦੇਵੇ ਤਾਂ ਜੋ ਉਹਨਾਂ ਦਾ ਰੁਜ਼ਗਾਰ ਚੰਗੀ ਤਰ੍ਹਾਂ ਚੱਲ ਸਕੇ।
ਠੀਕ ਹੈ।
ਕੰਪਿਊਟਰ ਅਧਿਆਪਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਾਂਗੇ ਵੀ ਲੜਾਂਗੇ, ਜਿੱਤਾਂਗੇ ਵੀ ਜਿੱਤਾਂਗੇ, ਲੜਾਂਗੇ ਵੀ ਲੜਾਂਗੇ, ਜਿੱਤਾਂਗੇ ਵੀ ਜਿੱਤਾਂਗੇ। ਆਵਾਜ਼ ਦੋ, ਆਵਾਜ਼ ਦੋ।
ਬਹੁਤ ਬਹੁਤ ਧੰਨਵਾਦ ਸਾਥੀ ਜੀ। ਸਾਥੀ ਡੀਡੀਐਫ ਤੋਂ ਬੋਲ ਕੇ ਵੀ ਗਿਆ, ਮੀਡੀਆ ਕਰ ਰਿਹਾ ਪਲੀਜ਼।
ਨਾਰੇ ਹੋਰ
ਜਿਹੜੇ ਸਾਥੀ ਦਿਲੋਂ ਪਹੁੰਚੇ ਨੇ ਜੋਨੀ ਤੇ ਰਣਜੀਤ ਦੇ ਨਾਲ, ਉਹ ਦੋਵੇਂ ਹੱਥ ਖੜਾ ਕਰਕੇ ਨਾਰਾ ਲਾਉਣਗੇ। ਜਿਹੜੇ ਫਾਰਮੈਲਿਟੀ ਕਰਨ ਵਾਸਤੇ ਉਹ ਚਾਹੇ ਹੱਥ ਖੜਾ ਕਰਿਓ ਨਾ ਕਰਿਓ, ਕੋਈ ਫਰਕ ਨਹੀਂ ਪੈਂਦਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਨਿਕੰਮੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ! ਨਹੀਂ ਤਾਂ ਬੇਸ਼ਰਮੋ ਡੁੱਬ ਮਰੋ, ਡੁੱਬ ਮਰੋ, ਕੰਪਿਊਟਰ ਅਧਿਆਪਕਾਂ ਦਾ ਧੱਕਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਛੇਵੇਂ ਪੇ ਕਮਿਸ਼ਨ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਕੰਪਿਊਟਰ ਅਧਿਆਪਕਾਂ ਦਾ ਧੱਕਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਛੇਵੇਂ ਪੇ ਕਮਿਸ਼ਨ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ।
ਸਾਡੇ 'ਚ ਰਾਮ ਸਰੂਪ ਢਾਈ, ਲੈਕਚਰਰ ਰਿਟਾਇਰ ਹੋਏ ਨੇ, ਪ੍ਰਧਾਨ ਦਾ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ, ਆਪਣੇ ਸਾਥੀਆਂ ਨਾਲ ਪਹੁੰਚੇ ਨੇ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਮਾਸਟਰ ਕਹਿਰ ਸਿੰਘ ਜੀ ਪਹੁੰਚੇ ਨੇ, ਜੀ ਆਇਆਂ ਆਖਦਾ। ਡੈਮੋਕ੍ਰੈਟਿਕ ਟੀਚਰ ਫਰੰਟ ਤੋਂ ਹਰਜੀਤ ਬਰਨਾਲਾ ਜੀ, ਗੁਰਜੀਤ ਢੱਕਾ ਜੀ, ਬੀਐਮਐਫ ਦੇ ਜ਼ਿਲ੍ਹਾ ਪ੍ਰਧਾਨ ਹਰਦੀਪ ਟੋਡਰਮਲ, ਸੂਬਾ ਜਨਰਲ ਸਕੱਤਰ ਬੀਐਮਐਫ ਅਤੇ ਵੱਡੀ ਗਿਣਤੀ ਦੇ ਸਾਥੀਆਂ ਨਾਲ ਪਹੁੰਚੇ ਨੇ।